rampura Phul ਦੇ ਵਿੱਚ ਥਾਣੇ ਦੇ ਬਾਹਰੋਂ ਵੀ ਪ੍ਰਦਰਸ਼ਨਕਾਰੀਆਂ ਨੂੰ ਖਦੇੜ ਦਿੱਤਾ ਗਿਆ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲਿਆ। ਪ੍ਰਦਰਸ਼ਨਕਾਰੀਆਂ ਤੇ ਹਲਕਾ ਬਲ ਪ੍ਰਯੋਗ ਕੀਤਾ ਗਿਆ। ਅਧਿਆਪਕਾਂ ਤੇ ਕਿਸਾਨਾਂ ਨੇ ਥਾਣਾ ਸਦਰ ਦਾ ਘਿਰਾਓ ਕੀਤਾ ਸੀਗਾ। ਸਵੇਰੇ ਪਿੰਡ ਚੌਕੀ ਦੇ ਵਿੱਚ ਸਕੂਲ ਬਾਹਰੋਂ ਵੀ ਧਰਨਾ ਚੁੱਕਿਆ ਗਿਆ ਸੀ। ਪੁਲਿਸ ਦੀ ਕਾਰਵਾਈ ਖਿਲਾਫ ਥਾਣੇ ਦੇ ਬਾਹਰ ਇਕੱਠੇ ਹੋ ਗਏ ਸਨ ਕਿਸਾਨ ਤੇ ਟੀਚਰ। ਤਾਂ ਰਾਮਪੁਰਾ ਫੂਲ ਦੇ ਨਾਲ ਜੁੜੀ ਵੱਡੀ ਖਬਰ ਹੈ ਕਿ ਇੱਥੇ ਕਿ ਥਾਣੇ ਦੇ ਬਾਹਰੋਂ ਵੀ ਪ੍ਰਦਰਸ਼ਨਕਾਰੀਆਂ ਨੂੰ ਆਖਰਕਾਰ ਖਦੇੜ ਦਿੱਤਾ ਗਿਆ, ਜਦੋਂ ਪੁਲਿਸ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਗਈ। ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਨੇ। ਤਾਂ ਥਾਣੇ ਦੇ ਬਾਹਰੋਂ ਵੀ ਇਹ ਪ੍ਰਦਰਸ਼ਨਕਾਰੀਆਂ ਨੂੰ ਕਿਸ ਤਰੀਕੇ ਦੇ ਨਾਲ ਖਦੇੜਿਆ ਗਿਆ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਇਸੇ ਦੌਰਾਨ ਹੀ ਹਿਰਾਸਤ ਵਿੱਚ ਵੀ ਲੈ ਲਿਆ। ਪ੍ਰਦਰਸ਼ਨਕਾਰੀਆਂ ਤੇ ਹਲਕਾ ਬਲ ਪ੍ਰਯੋਗ ਵੀ ਕੀਤਾ ਗਿਆ। ਅਧਿਆਪਕਾਂ ਤੇ ਕਿਸਾਨਾਂ ਨੇ ਦਰਅਸਲ ਥਾਣਾ ਸਦਰ ਦਾ ਘਿਰਾਓ ਕੀਤਾ ਸੀ। ਸਵੇਰੇ ਪਿੰਡ ਚੌਕੇ ਦੇ ਵਿੱਚ ਸਕੂਲ ਬਾਹਰੋਂ ਵੀ ਧਰਨਾ ਚੁੱਕਿਆ ਗਿਆ ਸੀ।
ਨੂੰ ਸਾਰਿਆਂ ਨੂੰ ਕਿਹਾ ਜੀ ਵੀ ਗੁਰਦੁਆਰੇ ਹੋ ਜਾਓ, ਆ ਜਾਓ। ਜੇ ਅਸੀਂ ਝੂਠੇ ਐ ਤਾਂ ਅਸੀਂ ਜਿੰਦਾ ਖੋਲਦੇ ਐ। ਜੇ ਮੈਨੇਜਮੈਂਟ ਜਾਂ ਸਾਡੇ ਪਿੰਡ ਦੇ ਕਿੰਨੇ ਨਾਲ ਲੱਗੇ ਪਏ ਆ ਆਗੂ ਮੂਹਰਲੇ, ਉਹਨਾਂ ਨੇ ਗੁਰਦੁਆਰੇ ਚੜ੍ਹ ਜਾਓ, ਜਿੰਦਾ ਖੋਲਦੇ ਐ। ਪਰ ਇੱਕ ਬੰਦਾ ਵੀ ਕਿਹੜੇ ਮੂਹਰੇ ਲੱਗੇ ਹੋਏ ਗੁਰਦੁਆਰੇ ਨਹੀਂ ਆਇਆ ਇੱਕ ਬੰਦਾ ਵੀ ਉਹਨਾਂ ਦਾ, ਕਿਉਂਕਿ ਸਾਰਿਆਂ ਨੂੰ ਵੋਟਾਂ ਪਈਆਂ ਹੋਈਆਂ, ਸਾਰਿਆਂ ਨੇ ਪੈਸੇ ਲਏ ਮਹੀਨੇ ਦੇ ਮਹੀਨੇ।
ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ, ਕਹਿੰਦੇ ਪ੍ਰਾਈਵੇਟ ਸਕੂਲਾਂ ਨੂੰ
ਕਹਿਣਾ ਹੀ ਹੈ, ਕਿਹੜਾ ਲਟੇਰਾ ਆਊਗਾ ਨਾ ਕਹੂਗਾ ਸੱਚੇ ਬੰਦਿਆਂ ਨੂੰ ਅਸੀਂ ਗੁਰਦੁਆਰੇ ਸਹੁੰ ਖਾਧੀ, ਫਿਰ ਆਏ ਕਿਉਂ ਨਾ ਗੁਰਦੁਆਰੇ? ਉੱਤੋਂ ਤਾਂ ਅਦਾਲਤ ਵੀ ਨਹੀਂ ਹੈਗੀ, ਇੱਕ ਬੰਦਾ ਵੀ ਨਹੀਂ ਆਇਆ ਜੀ।
ਉਹ ਕਹਿੰਦੇ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਸੀ।
ਪੜ੍ਹਾਈ ਖਰਾਬ ਉਹਨਾਂ ਨੇ ਪੜ੍ਹਾਈ ਖਰਾਬ ਕਰੀ ਹੈ, ਨਵੇਂ ਟੀਚਰਾਂ ਨੇ ਜਾਣ ਕੇ ਵਿੱਚ ਕਿ।
ਤੁਸੀਂ ਇਹ ਦੇਖੋ, ਜਿਹੜਾ ਲਹਿਰੇ ਦਾ ਜਿਹੜਾ ਇਹ ਇਸ ਮੈਨੇਜਮੈਂਟ ਕੋਲ ਦੋ ਸਕੂਲ ਚੱਲ ਰਹੇ ਨੇ, ਬੋਹੇ ਤੇ ਭੋਪਾਲ, ਉੱਥੇ ਪਤਾ ਕਰੋ, ਉੱਥੇ ਤਾਂ ਨਹੀਂ ਸਕੂਲ ਮੂਹਰੇ ਧਰਨਾ ਲੱਗਿਆ ਸੀ, ਉੱਥੇ ਵੀ ਨਹੀਂ ਹਾਲੇ ਤੱਕ ਇਸ ਗੁਰਮੇਲ ਠੇਕੇਦਾਰ ਵੱਲੋਂ ਕਿਤਾਬਾਂ ਨਹੀਂ ਦਿੱਤੀਆਂ ਗਈਆਂ। ਤੇ ਗੁਰਮੇਲ ਠੇਕੇਦਾਰ ਜਿਹੜਾ ਇਹ ਕਹਿ ਰਿਹਾ ਕਿ ਇਹ ਅਸੀਂ ਸਹੀ ਢੰਗ ਨਾਲ ਸਕੂਲ ਚਲਾ ਰਹੇ ਹਾਂ, ਤੁਸੀਂ ਬਿਲਡਿੰਗ ਦਾ ਹਾਲ ਦੇਖੋ ਜਾ ਕੇ, ਪਾਣੀ ਵਾਲੇ ਫਿਲਟਰ ਇਸ ਚੱਲਦੇ ਧਰਨੇ 'ਚ ਬਦਲੇ ਗਏ ਨੇ।
ਜਿਹੜਾ ਖੁਲਾਇਆ ਜਾਵੇ। ਉਹਨਾਂ ਦਾ ਰਿਜ਼ਲਟ ਵੀ ਲੇਟ ਹੋ ਗਿਆ, ਇਹਨਾਂ ਨੇ ਤਾਲਾ ਲਾਇਆ ਹੁਣ ਤੱਕ। ਫਿਰ ਅੱਜ ਅਸੀਂ ਉਹਦਾ ਪ੍ਰੀਵੈਂਟਿਵ ਮੈਜਰ ਲੈਂਦੇ ਹੋਏ ਅਸੀਂ ਉਹ ਜਿਹੜਾ ਗੇਟ ਆ ਉਹ ਖੁਲਾਇਆ ਤੇ ਕੁਝ ਬੰਦਿਆਂ ਦੇ ਅਸੀਂ ਪ੍ਰੀਵੈਂਟਿਵ ਅਰੈਸਟ ਕੀਤੀ ਹੈ।
ਕਿੰਨੇ ਬੰਦੇ ਅਰੈਸਟ ਕੀਤੇ?
ਟੋਟਲ ਬੰਦੇ ਅਸੀਂ ਉੱਥੋਂ ਸਕੂਲ ਚੋਂ ਅਸੀਂ ਆਪਣਾ 9 ਲੇਡੀਜ਼ ਆ ਤੇ 2 ਬੰਦੇ ਕੀਤੇ ਸੀ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸਿੰਗਲਾ ਜੁੜੇ ਹੋਏ ਨੇ। ਉਮੇਸ਼, ਆਖਿਰਕਾਰ ਇਹ ਕਿਸ ਗੱਲ ਨੂੰ ਲੈ ਕੇ ਪੂਰਾ ਧਰਨਾ ਦਿੱਤਾ ਜਾ ਰਿਹਾ ਸੀ ਜਾਂ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਪ੍ਰਦਰਸ਼ਨਕਾਰੀਆਂ ਨੂੰ ਖਦੇੜਿਆ ਗਿਆ, ਕਿ ਸਾਰੇ ਪ੍ਰਦਰਸ਼ਨਕਾਰੀ ਹਿਰਾਸਤ ਵਿੱਚ ਲਏ ਗਏ ਨੇ?
ਜੀ ਪਰਮਿੰਦਰ, ਇਹ 2 ਮਹੀਨੇ ਤੋਂ ਲਗਾਤਾਰ ਰੇੜਕਾ ਚੱਲ ਰਿਹਾ ਹੈ, ਕਿਉਂਕਿ ਸਕੂਲ ਦੇ ਵਿੱਚੋਂ ਦੋ ਟੀਚਰ ਟਰਮੀਨੇਟ ਕਰਕੇ ਬਾਹਰ ਕੱਢ ਦਿੱਤੇ ਗਏ ਸੀ। ਬਰਖਾਸਤ ਕਰੇ ਟੀਚਰਾਂ ਦਾ ਕਹਿਣਾ ਸੀ ਕਿ ਸਾਨੂੰ ਸਕੂਲ ਦੇ ਵਿੱਚੋਂ ਧੱਕੇ ਨਾਲ ਕਮੇਟੀ ਨੇ ਕੱਢ ਦਿੱਤਾ ਹੈ, ਜਦਕਿ ਉਹਨਾਂ ਦੀ ਯੋਗਤਾ ਜੋ ਕੰਡੀਸ਼ਨ ਮੁਤਾਬਕ ਹੈ ਪੂਰੀ ਹੈ। ਉਹ ਕਈ ਸਾਲਾਂ ਤੋਂ ਇਸ ਸਕੂਲ ਦੇ ਵਿੱਚ ਪੜ੍ਹਾ ਰਹੇ ਹਨ, ਬਲਕਿ ਜਦ ਦਾ ਸਕੂਲ ਖੁੱਲ੍ਹਿਆ ਉਦੋਂ ਦੀ ਉਹਨਾਂ ਦੀ ਭਰਤੀ ਹੈ। ਦੂਸਰੇ ਪਾਸੇ ਮੈਨੇਜਮੈਂਟ ਦਾ ਇਹ ਕਹਿਣਾ ਸੀ ਕਿ ਇਹਨਾਂ ਦੀ ਯੋਗਤਾ ਪੂਰੀ ਨਹੀਂ ਸੀ ਜਾਂ ਸਕੂਲ ਦੇ ਵਿੱਚ ਕੁਝ ਹਰਕਤਾਂ ਇਹੋ ਜਿਹੀਆਂ ਹੋਈਆਂ ਜਿਨ੍ਹਾਂ ਕਰਕੇ ਸਾਨੂੰ ਇਹ ਫੈਸਲਾ ਲੈਣਾ ਪਿਆ। ਦੂਸਰੇ ਪਾਸੇ ਕਮੇਟੀ ਨੇ ਇਹ ਵੀ ਇਲਜ਼ਾਮ ਲਗਾਏ ਕਿ ਸਾਡੇ ਇਹ ਥੋੜਾ ਜਿਹਾ ਮਾਹੌਲ ਨੂੰ ਡਿਸਟਰਬ ਕਰ ਰਹੇ ਹਨ ਤੇ ਟੀਚਰਾਂ ਦਾ ਕਹਿਣਾ ਸੀ ਕਿ ਕਮੇਟੀ ਜਾਣ ਬੁੱਝ ਕੇ ਕਰ ਰਹੀ ਹੈ, ਕਿਉਂਕਿ ਉਹਨਾਂ ਵੱਲੋਂ ਜਿਹੜੀ ਤਨਖਾਹ ਦਿੱਤੀ ਜਾਂਦੀ ਹੈ ਉਹ ਕਰੀਬ 15,000 ਰੁਪਏ ਦਿੱਤੀ ਜਾਂਦੀ ਹੈ, ਜਦਕਿ ਸਰਕਾਰ ਵੱਲੋਂ ਇਹ ਤਨਖਾਹ 30 ਤੋਂ 35,000 ਦੇ ਕਰੀਬ ਆਉਂਦੀ ਹੈ ਤੇ ਉਹਨਾਂ ਦੇ ATM ਪਹਿਲਾਂ ਹੀ ਕਮੇਟੀ ਨੇ ਜਮ੍ਹਾਂ ਕਰਵਾ ਲਏ ਹਨ ਤੇ ਜਦੋਂ ਤਨਖਾਹ ਦੇਣੀ ਹੁੰਦੀ ਹੈ ਤਾਂ ਉਹਨਾਂ ਦੇ ATM ਵਿੱਚੋਂ ਉਹ ਤਨਖਾਹ ਕਢਵਾ ਕੇ ਕਮੇਟੀ ਰੱਖ ਲੈਂਦੀ ਹੈ ਤੇ ਉਹਨਾਂ ਨੂੰ ਪੈਸੇ ਸਿਰਫ 12 ਤੋਂ ਲੈ ਕੇ 15,000 ਰੁਪਏ ਤੱਕ ਹੀ ਦਿੱਤੇ ਜਾਂਦੇ ਹਨ, ਜਿਸ ਦਾ ਉਹ ਵਿਰੋਧ ਕਰਦੇ ਹਨ। ਤੇ ਉਹਨਾਂ ਨੇ ਜਦੋਂ ਇਸ ਵਾਸਤੇ ਰੌਲਾ ਪਾਇਆ ਤਾਂ ਕਮੇਟੀ ਵੱਲੋਂ ਉਹਨਾਂ ਨੂੰ ਸਕੂਲ ਵਿੱਚੋਂ ਕੱਢ ਦਿੱਤਾ ਗਿਆ। ਇਸੇ ਗੱਲ ਨੂੰ ਲੈ ਕੇ ਇਹ ਟੀਚਰ ਧਰਨੇ ਤੇ ਬੈਠੇ ਸੀ ਤੇ ਇਹਨਾਂ ਦੇ ਨਾਲ ਤਕਰੀਬਨ ਤਕਰੀਬਨ 58 ਟੀਚਰ ਹੋਰ ਆ ਕੇ ਬੈਠ ਗਏ, ਜਿਨ੍ਹਾਂ ਨੂੰ ਕਮੇਟੀ ਨੇ ਕਿਹਾ ਸੀ ਕਿ ਵੀ ਤੁਹਾਨੂੰ ਵੀ ਸਕੂਲ ਵਿੱਚੋਂ ਕੱਢ ਦਿੱਤਾ ਜਾਵੇਗਾ। ਫਿਲਹਾਲ 17 ਟੀਚਰ ਕਿਹਾ ਜਾ ਰਿਹਾ ਕਿ ਸਕੂਲ ਵਿੱਚੋਂ ਟਰਮੀਨੇਟ ਕਰੇ ਗਏ ਹਨ। ਇਸੇ ਨੂੰ ਲੈ ਕੇ ਡੀਸੀ ਬਠਿੰਡਾ ਵੱਲੋਂ ਇੱਕ ਕਮੇਟੀ ਵੀ ਬਣਾਈ ਗਈ ਸੀ, ਜਾਂਚ ਕਮੇਟੀ, ਜਿਸ ਦੀ ਰਿਪੋਰਟ ਆਣੀ ਸੀ। ਫਿਲਹਾਲ ਉਹ ਰਿਪੋਰਟ ਕੀ ਹੈ ਕਿਸੇ ਮੂਹਰੇ ਜਨਤਕ ਨਹੀਂ ਹੋਈ, ਪਰ ਇਹਨਾਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਤੇ 20 ਦਿਨ ਤੋਂ ਲਗਾਤਾਰ ਇਹ ਸਕੂਲ ਨੂੰ ਜਿੰਦਾ ਲਗਾਈ ਬੈਠੇ ਸੀ, ਤਾਲਾ ਮਾਰਿਆ ਹੋਇਆ ਸੀ ਇਹਨਾਂ ਦਾ ਅਤੇ ਆਪਣਾ ਪ੍ਰਦਰਸ਼ਨ ਇਹ ਬੈਠ ਕੇ ਸ਼ਾਂਤਮਈ ਕਰ ਰਹੇ ਸਨ। ਤਾਂ ਅੱਜ ਵੀ ਪੁਲਿਸ ਵੱਲੋਂ ਇਹਨਾਂ ਨੂੰ ਖਦੇੜਿਆ ਗਿਆ। ਜੀ, ਇਹਨਾਂ ਨੂੰ ਅੱਜ।
ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਰਾਮਪੁਰਾ ਫੂਲ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਪਿੰਡ ਕੌਕੇ ਦੇ ਵਿੱਚ ਪਹਿਲਾਂ ਜੋ ਕਿ ਸਵੇਰ ਵੇਲੇ ਐਕਸ਼ਨ ਨਜ਼ਰ ਆਇਆ, ਜਦੋਂ ਕਿ ਸਕੂਲ ਦੇ ਬਾਹਰੋਂ ਧਰਨਾ ਚੁਕਾਇਆ ਗਿਆ ਪੁਲਿਸ ਦੇ ਵੱਲੋਂ, ਤੇ ਉਸ ਦੇ ਬਾਅਦ ਹੁਣ ਥਾਣੇ ਦੇ ਬਾਹਰੋਂ ਹੀ ਪ੍ਰਦਰਸ਼ਨਕਾਰੀਆਂ ਨੂੰ ਖਦੇੜਿਆ ਗਿਆ ਤੇ ਕਈ ਵੱਡੀ ਗਿਣਤੀ ਵਿੱਚ ਪ੍ਰਦਰਸ਼ਨਕਾਰੀ ਹਿਰਾਸਤ ਵਿੱਚ ਵੀ ਲਏ ਗਏ ਨੇ। ਤਸਵੀਰਾਂ 'ਚ ਵੇਖਿਆ ਜਾ ਸਕਦਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨਜ਼ਰ ਆ ਰਹੀ ਹੈ। ਤਾਂ ਕਿਵੇਂ ਜਿਹੜੇ ਕਿ ਪ੍ਰਦਰਸ਼ਨਕਾਰੀ ਉਹਨਾਂ ਨੂੰ ਮੌਕੇ ਤੋਂ ਖਦੇੜਿਆ ਗਿਆ ਤੇ ਉਸ ਦੇ ਬਾਅਦ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਗਿਆ।